ਅਖਬਾਰ ਵਿੱਚ ਈਅਰਫੋਨ ਦਾ ਵਿਗਿਆਪਨ ਵੇਖ ਕੇ ਕੁਲਦੀਪ ਕੌਰ ਨੂੰ ਇੱਕ ਪਲ ਲਈ ਲੱਗਾ ਕਿ ਉਸ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਮਿਲ ਗਿਆ ਹੈ। ਕਾਫੀ ਦਿਨਾਂ ਤੋਂ ਉਹ ਅੰਦਰ ਹੀ ਅੰਦਰ ਇਹ ਮਹਿਸੂਸ ਕਰ ਰਹੀ ਸੀ ਕਿ ਜਦੋਂ ਲੋਕ ਆਪਸ ਵਿੱਚ ਹੌਲੀ ਆਵਾਜ਼ ਵਿੱਚ ਗੱਲਾਂ ਕਰਦੇ ਹਨ ਤਾਂ ਉਹ ਚਾਹ ਕੇ ਵੀ ਉਹ ਗੱਲਾਂ ਸੁਣ ਨਹੀਂ ਸਕਦੀ ਸੀ। ਜਦੋਂ ਉਸਨੇ ਆਪਣੀ ਇਹ ਪਰੇਸ਼ਾਨੀ ਆਪਣੇ ਪਤੀ ਜਗਤਾਰ ਸਿੰਘ ਨੂੰ ਦੱਸੀ ਤਾਂ ਉਸਨੇ ਹੱਸ ਕੇ ਇਹ ਕਹਿ ਕੇ ਟਾਲ ਦਿੱਤਾ ਕਿ ਇਹ ਤੇਰਾ ਵਹਿਮ ਹੈ। ਤੂੰ ਕੰਮ ਵਿੱਚ ਇੰਨੀ ਮਸਤ ਹੋ ਜਾਂਦੀ ਹੈ ਕਿ ਤੇਰੇ ਆਲੇ-ਦੁਆਲੇ ਕੀ ਹੋ ਰਿਹਾ ਹੈ, ਇਹ ਤੈਨੂੰ ਅਹਿਸਾਸ ਹੀ ਨਹੀਂ ਹੁੰਦਾ। ਇਸੇ ਗੱਲ ਵਿੱਚ ਦੀਪੀ ਤੇ ਨਵਰਾਜ ਵੀ ਆਪਣੇ ਪਾਪਾ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਹਿਣ ਲੱਗੇ, ਹਾਂ ਪਾਪਾ, ਤੁਸੀਂ ਠੀਕ ਕਹਿ ਰਹੇ ਹੋ। ਟੀਵੀ ਦੀ ਆਵਾਜ਼ ਥੋੜ੍ਹੀ ਵੀ ਉੱਚੀ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਮੰਮੀ ਹੀ ਟੋਕਦੀ ਹੈ। ਅਸਲ ਵਿੱਚ ਕੁਲਦੀਪ ਨੂੰ ਸੰਗੀਤ ਹਮੇਸ਼ਾ ਹੀ ਹੌਲੀ ਸੁਣਨਾ ਚੰਗਾ ਲੱਗਦਾ ਸੀ। ਉਸ ਦਾ ਮੰਨਣਾ ਸੀ ਕਿ ਉੱਚੀ ਆਵਾਜ਼ ਚੰਗੇ ਭਲੇ ਗੀਤ ਨੂੰ ਵੀ ਬੇਸੁਰਾ ਕਰ ਦਿੰਦੀ ਹੈ। ਉਹ ਕਹਿੰਦੀ ਸੀ ਕਿ ਗੀਤ ਉਹ ਹੋਣਾ ਚਾਹੀਦਾ ਹੈ ਜੋ ਮਨ ਨੂੰ ਸ਼ਾਂਤੀ ਦੇਵੇ, ਨਾ ਕਿ ਆਵਾਜ਼ ਦੇ ਸ਼ੋਰ ਕਰਕੇ ਸਿਰ ਦਰਦ ਬਣੇ। ਅਤੇ ਜਦੋਂ ਵੀ ਟੀਵੀ 'ਤੇ ਗੀਤ ਚੱਲਦੇ, ਬੱਚੇ ਜਦੋਂ ਉੱਚੀ ਆਵਾਜ਼ ਕਰਦੇ ਤਾਂ ਸਭ ਤੋਂ ਪਹਿਲਾਂ ਉਹੀ ਟੋਕਦੀ। ਕੁਲਦੀਪ ਕੌਰ ਨੂੰ ਜਦੋਂ ਵੀ ਕੋਈ ਗੀਤ ਚੰਗਾ ਲੱਗਦਾ ਤਾਂ ਉਹ ਗੁਣਗੁਣਾਉਣ ਲੱਗ ਪੈਂਦੀ। ਇਸ ਨਾਲ ਉਹ ਆਪਣੇ ਆਪ ਨੂੰ ਤਣਾਅ ਮੁਕਤ ਮਹਿਸੂਸ ਕਰਦੀ, ਜਿਸ ਕਾਰਨ ਉਹ ਹਰ ਕੰਮ ਪੂਰੇ ਮਨ ਨਾਲ ਕਰ ਪਾਉਂਦੀ ਸੀ, ਚਾਹੇ ਘਰ ਦਾ ਕੰਮ ਹੋਵੇ ਜਾਂ ਉਸ ਦੀ ਚਿੱਤਰਕਾਰੀ। ਹਾਲਾਂਕਿ ਉਸਨੇ ਕਿਸੇ ਸੰਸਥਾ ਤੋਂ ਚਿੱਤਰਕਲਾ ਨਹੀਂ ਸਿੱਖੀ ਸੀ, ਫਿਰ ਵੀ ਲੋਕ ਉਸਦੇ ਬਣਾਏ ਚਿੱਤਰਾਂ ਨੂੰ ਬਹੁਤ ਪਸੰਦ ਕਰਦੇ ਸਨ। ਇੱਥੋਂ ਤੱਕ ਕਿ ਪਿਛਲੇ 4 ਸਾਲਾਂ ਵਿੱਚ ਉਸਨੇ ਆਪਣੀਆਂ 2 ਪ੍ਰਦਰਸ਼ਨੀਆਂ ਵੀ ਲਗਾਈਆਂ। ਕੁਝ ਚਿੱਤਰ ਤਾਂ ਮੂੰਹ ਮੰਗੇ ਭਾਅ ਵੀ ਵਿਕ ਗਏ। ਇਹਨਾਂ ਤੋਂ ਇਲਾਵਾ ਸਮਾਜ ਦੇ ਸੱਚ ਨੂੰ ਦਰਸਾਉਂਦੇ ਉਸਦੇ ਕੁਝ ਕਾਰਟੂਨ ਵੀ ਲੋਕਾਂ ਨੂੰ ਬਹੁਤ ਪਸੰਦ ਆਏ ਸਨ। ਅਸਲ ਵਿੱਚ ਉਹ ਜੋ ਕੁਝ ਵੀ ਚਿੱਤਰਾਂ ਰਾਹੀਂ ਕਹਿੰਦੀ ਸੀ, ਆਪਣੇ ਮਨ ਦੀ ਸੰਤੁਸ਼ਟੀ ਲਈ ਕਹਿੰਦੀ ਸੀ। ਜੇਕਰ ਉਹ ਪੈਸਾ ਕਮਾਉਣ ਦੀ ਨੀਅਤ ਨਾਲ ਚਿੱਤਰ ਜਾਂ ਕਾਰਟੂਨ ਬਣਾਉਂਦੀ ਤਾਂ ਸ਼ਾਇਦ ਉਹ ਆਪਣੇ ਮਨ ਦੀ ਗੱਲ ਬੇਝਿਜਕੀ ਨਾਲ ਨਾ ਕਹਿ ਪਾਉਂਦੀ। ਉਸ ਨੂੰ ਡਰ ਸੀ ਕਿ ਜੇ ਉਹ ਵਪਾਰਕ ਹੋ ਗਈ ਤਾਂ ਆਪਣੀਆਂ ਕਲਾਵਾਂ ਵਿੱਚ ਜਾਨ ਨਹੀਂ ਪਾ ਸਕੇਗੀ। ਇਸੇ ਕਾਰਨ ਉਹ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਿੱਚ ਕਾਮਯਾਬ ਹੋਈ। ਕੁਲਦੀਪ ਆਪਣੇ ਜੀਵਨ ਤੋਂ ਸੰਤੁਸ਼ਟ ਸੀ। ਜਗਤਾਰ ਦੇ ਰੂਪ ਵਿੱਚ ਉਸ ਨੂੰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲਾ ਪਤੀ ਮਿਲਿਆ ਸੀ। ਨਵਰਾਜ ਅਤੇ ਦੀਪੀ ਵਰਗੇ ਪਿਆਰੇ ਬੱਚੇ ਸਨ ਅਤੇ ਮਾਂ ਵਰਗੀ ਸੱਸ ਵੀ। ਪਰ ਕੁਝ ਦਿਨਾਂ ਤੋਂ ਕੰਨਾਂ ਦੀ ਖਰਾਬੀ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ। ਸਹੇਲੀਆਂ ਵਿੱਚ ਹੋ ਰਹੀ ਘੁਸਰ-ਮੁਸਰ ਨੂੰ ਨਾ ਸੁਣ ਪਾਉਣ ਕਰਕੇ ਉਸ ਨੂੰ ਗੁੱਸਾ ਆਉਂਦਾ। ਕਈ ਵਾਰ ਤਾਂ ਲੱਗਦਾ ਕਿ ਕਿਤੇ ਉਸ ਦੇ ਖਿਲਾਫ ਕੋਈ ਸਾਜ਼ਿਸ਼ ਤਾਂ ਨਹੀਂ ਰਚੀ ਜਾ ਰਹੀ। ਉਸ ਦੀ ਇਹ ਤਕਲੀਫ ਵੇਖ ਕੇ ਜਗਤਾਰ ਨੇ ਉਸ ਨੂੰ ਏਬੀ ਦੇ ਡਾਕਟਰ ਨੂੰ ਵਿਖਾਉਣ ਦੀ ਸਲਾਹ ਦਿੱਤੀ। ਡਾਕਟਰ ਨੇ ਉਸ ਦੇ ਸ਼ੱਕ ਨੂੰ ਠੀਕ ਪਾਇਆ ਅਤੇ ਦੱਸਿਆ ਕਿ ਕੰਨ ਦੀ ਇੱਕ ਨਸ ਕਮਜ਼ੋਰ ਹੋ ਗਈ ਹੈ, ਜਿਸ ਕਰਕੇ ਇਹ ਖਰਾਬੀ ਆਈ ਹੈ ਅਤੇ ਹੁਣ ਇਸ ਦਾ ਇਲਾਜ ਸੰਭਵ ਨਹੀਂ।
ਉਹਨਾਂ ਨੇ ਏਅਰਫੋਨ ਲਗਾਉਣ ਦੀ ਸਲਾਹ ਦਿੱਤੀ ਸੀ, ਪਰ ਕੰਨਾਂ ਵਿੱਚ ਤਾਰ ਅਤੇ ਬੈਟਰੀ ਨੂੰ ਕਮੀਜ਼ ਵਿੱਚ ਲੁਕਾਉਣ ਵਾਲੀ ਇਹ ਮਜਬੂਰੀ ਉਸ ਨੂੰ ਕਦੇ ਪਸੰਦ ਨਹੀਂ ਆਈ। ਲੋਕ ਕੀ ਕਹਿਣਗੇ ਸੋਚ ਕੇ ਉਹ ਚਾਹ ਕੇ ਵੀ ਇਹ ਏਅਰਫੋਨ ਨਹੀਂ ਲਾ ਸਕੀ। ਜਦੋਂ ਕਿ ਜਗਤਾਰ ਅਤੇ ਡਾਕਟਰ ਦੋਵਾਂ ਨੇ ਇਹ ਸਮਝਾਇਆ ਕਿ ਜਿਵੇਂ ਅੱਖਾਂ ਦੀ ਖਰਾਬੀ 'ਤੇ ਲੋਕ ਚਸ਼ਮਾ ਲਾਉਣ ਨੂੰ ਮਾੜਾ ਨਹੀਂ ਸਮਝਦੇ, ਤਾਂ ਫਿਰ ਕੰਨਾਂ ਦੀ ਖਰਾਬੀ 'ਤੇ ਏਅਰਫੋਨ ਲਾਉਣ ਵਿੱਚ ਕੀ ਮਾੜਾ ਹੈ। ਉਸ ਵੇਲੇ ਕੁਲਦੀਪ ਨੇ ਕਿਹਾ, ਠੀਕ ਹੈ, ਬਾਅਦ ਵਿੱਚ ਸੋਚਾਂਗੀ, ਪਰ ਇਹ ਟਾਲ ਮਟੋਲ ਕਰਨੀ ਉਸਦੀ ਆਦਤ ਸੀ, ਜਿਸ ਕਰਕੇ ਉਸ ਨੂੰ ਪਰੇਸ਼ਾਨੀ ਝੱਲਣੀ ਪਈ। ਹੁਣ ਤਾਂ ਬੱਚੇ ਵੀ ਜੇਕਰ ਇੱਕ ਵਾਰੀ ਵਿੱਚ ਗੱਲ ਨਾ ਸੁਣ ਪਾਉਂਦੀ ਤਾਂ ਕਹਿ ਦਿੰਦੇ, ਮੰਮਾ ਤੁਹਾਨੂੰ ਤਾਂ ਹੁਣ ਬਹੁਤ ਹੀ ਘੱਟ ਸੁਣਾਈ ਦਿੰਦਾ ਹੈ, ਹੁਣ ਤਾਂ ਮਸ਼ੀਨ ਲਗਵਾ ਹੀ ਲਓ। ਹੱਦ ਤਾਂ ਹੋ ਗਈ ਕਿ ਜਦੋਂ ਹੁਣ ਜਗਤਾਰ ਵੀ ਜੇਕਰ ਉਹ ਕੋਈ ਗੱਲ ਨਾ ਸੁਣ ਪਾਵੇ ਤਾਂ ਝੁੰਝਲਾ ਜਾਂਦਾ ਸੀ। ਹਾਲਤ ਇਹ ਹੋ ਗਈ ਸੀ ਕਿ ਕਈ ਵਾਰੀ ਤਾਂ ਉਹ ਅੰਦਾਜ਼ੇ ਨਾਲ ਕੰਮ ਚਲਾਉਣ ਦੀ ਕੋਸ਼ਿਸ਼ ਕਰਦੀ, ਕਿਉਂਕਿ ਦੁਬਾਰਾ ਪੁੱਛਣ 'ਤੇ ਲੱਗਦਾ ਕਿ ਪਤਾ ਨਹੀਂ ਲੋਕ ਕੀ ਸੋਚਣਗੇ। ਆਪਣੇ ਆਪ ਵਿੱਚ ਆ ਰਹੀ ਇਹ ਨਿਰਭਰਤਾ ਦੀ ਕਮੀ ਕਾਰਨ ਉਹ ਬਾਹਰ ਨਿਕਲਣ ਤੋਂ ਵੀ ਘਟਣ ਹੀ ਲੱਗ ਪਈ ਸੀ। ਇੱਕ ਵਾਰੀ ਜਗਤਾਰ ਦਾ ਇੱਕ ਦੋਸਤ ਘਰ ਆਇਆ। ਉਸਨੇ ਠੰਡਾ ਪੀਣ ਦੀ ਇੱਛਾ ਜਤਾਈ। ਠੀਕ ਤਰ੍ਹਾਂ ਨਾ ਸੁਣ ਪਾਉਣ ਕਾਰਨ ਕੁਲਦੀਪ ਚਾਹ ਬਣਾ ਕੇ ਲੈ ਆਈ ਤਾਂ ਜਗਤਾਰ ਨੇ ਆਪਣੀ ਪਤਨੀ ਨੂੰ ਸੁਣਾਉਣ ਲਈ ਥੋੜ੍ਹਾ ਉੱਚੀ ਆਵਾਜ਼ ਵਿੱਚ ਕਿਹਾ, ਸਕੈਸ਼ ਨਹੀਂ ਸੀ ਨਾ? ਤਾਂ ਕੁਲਦੀਪ ਨੇ ਗੱਲ ਸੰਭਾਲਦੀ ਨੇ ਕਿਹਾ, ਸਕੈਸ਼ ਤਾਂ ਸੀ ਪਰ ਬਰਫ਼ ਨਹੀਂ ਸੀ, ਬਿਨਾਂ ਬਰਫ਼ ਦੇ ਚੰਗਾ ਨਹੀਂ ਲੱਗਣਾ ਸੀ, ਇਸ ਲਈ ਮੈਂ ਚਾਹ ਬਣਾ ਕੇ ਲਿਆਈ। ਜਦੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਤੁਰੰਤ ਗੱਲ ਸੰਭਾਲ ਲਈ। ਉਸ ਵੇਲੇ ਤਾਂ ਗੱਲ ਸੁਧਰ ਗਈ, ਪਰ ਮਨ ਹੀ ਮਨ ਉਹ ਬਹੁਤ ਸ਼ਰਮਿੰਦਾ ਹੋਈ। ਨਾਲ ਹੀ ਜਗਤਾਰ ਦੀ ਉੱਚੀ ਆਵਾਜ਼ ਨੇ ਉਸ ਦਾ ਦਿਲ ਦੁਖਾ ਦਿੱਤਾ। ਇਹ ਤਕਰੀਬਨ ਹਫ਼ਤਾ ਪਹਿਲਾਂ ਦੀ ਗੱਲ ਸੀ। ਉਹ ਆਪਣੀ ਇੱਕ ਅਧੂਰੀ ਪੇਂਟਿੰਗ ਨੂੰ ਪੂਰਾ ਕਰਨ ਵਿੱਚ ਲੱਗੀ ਹੋਈ ਸੀ। ਅਚਾਨਕ ਦਰਵਾਜ਼ੇ ਦੀ ਖੜਖੜਾਹਟ ਨੇ ਉਸ ਦਾ ਧਿਆਨ ਭਟਕਾ ਦਿੱਤਾ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੰਮ ਵਾਲੀ ਖੜ੍ਹੀ ਸੀ। ਕੀ ਗੱਲ ਹੈ, ਘੰਟੀ ਨਹੀਂ ਵੱਜੀ? ਕੁਲਦੀਪ ਨੇ ਪੁੱਛਿਆ ਤਾਂ ਕੰਮ ਵਾਲੀ ਨੇ ਕਿਹਾ, ਘੰਟੀ ਤਾਂ ਕਾਫ਼ੀ ਸਮੇਂ ਤੋਂ ਵਜਾ ਰਹੀ ਹਾਂ, ਪਰ ਕੋਈ ਖੋਲ੍ਹ ਹੀ ਨਹੀਂ ਰਿਹਾ ਸੀ, ਇਸ ਲਈ ਦਰਵਾਜ਼ਾ ਖੜਕਾਉਣਾ ਪਿਆ। ਜਦੋਂ ਕੁਲਦੀਪ ਨੇ ਘੰਟੀ ਵੇਖੀ ਤਾਂ ਉਹ ਠੀਕ ਚੱਲ ਰਹੀ ਸੀ। ਹੁਣ ਉਸ ਨੂੰ ਲੱਗਣ ਲੱਗਾ ਸੀ ਕਿ ਲੋਕ ਜੋ ਮਰਜ਼ੀ ਸੋਚਣ, ਪਰ ਹੁਣ ਉਹ ਈਅਰਫੋਨ ਤਾਂ ਲਗਵਾ ਹੀ ਲਵੇਗੀ। ਘੱਟੋ-ਘੱਟ ਇਹਨਾਂ ਹਾਲਾਤਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪਵੇਗਾ। ਅਤੇ ਅੱਜ ਜਦੋਂ ਅਖਬਾਰ ਵਿੱਚ ਈਅਰਫੋਨ ਦਾ ਵਿਗਿਆਪਨ ਵੇਖਿਆ ਤਾਂ ਉਸ ਨੂੰ ਲੱਗਿਆ ਕਿ ਉਸ ਦੀ ਮਨ ਮੰਗੀ ਮੁਰਾਦ ਪੂਰੀ ਹੋ ਗਈ। ਇੱਕ ਵਾਰੀ ਸੋਚਿਆ ਕਿ ਜਗਤਾਰ ਨੂੰ ਦੱਸ ਦੇਵੇ, ਪਰ ਫਿਰ ਮਨ ਵਿੱਚ ਆਇਆ, ਕਿਉਂ ਨਾ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਜਾਵੇ। ਅੱਜ-ਕੱਲ੍ਹ ਸਰਪ੍ਰਾਈਜ਼ ਦਾ ਹੀ ਯੁੱਗ ਹੈ। ਜਗਤਾਰ ਅਤੇ ਬੱਚੇ ਵੀ ਅਕਸਰ ਉਸ ਨੂੰ ਸਰਪ੍ਰਾਈਜ਼ ਦਿੰਦੇ ਰਹਿੰਦੇ ਹਨ, ਤਾਂ ਇੱਕ ਵਾਰੀ ਉਹ ਵੀ ਦੇਖੇ ਕਿ ਕਿਸ ਤਰ੍ਹਾਂ ਦਾ ਅਹਿਸਾਸ ਹੁੰਦਾ ਹੈ। ਅਗਲੇ ਦਿਨ ਜਗਤਾਰ ਦੇ ਦਫ਼ਤਰ ਅਤੇ ਨਵਰਾਜ ਤੇ ਦੀਪੀ ਦੇ ਕਾਲਜ ਜਾਣ ਤੋਂ ਬਾਅਦ ਘਰ ਦਾ ਕੰਮ ਜਲਦੀ-ਜਲਦੀ ਨਿਬੇੜ ਲਿਆ। ਫਿਰ ਸੱਸ ਨੂੰ ਕਿਹਾ ਕਿ ਕੁਝ ਜ਼ਰੂਰੀ ਕੰਮ ਹੈ, ਆਉਣ ਵਿੱਚ ਥੋੜ੍ਹੀ ਦੇਰੀ ਹੋ ਸਕਦੀ ਹੈ, ਕਿਉਂਕਿ ਕੁਲਦੀਪ ਅਕਸਰ ਹੀ ਆਪਣੀ ਪੇਂਟਿੰਗ ਜਾਂ ਖਰੀਦਦਾਰੀ ਲਈ ਬਾਹਰ ਜਾਂਦੀ ਹੀ ਰਹਿੰਦੀ ਸੀ, ਇਸ ਲਈ ਉਹਨਾਂ ਨੇ ਵੀ ਵਧੇਰੇ ਕੁਝ ਨਹੀਂ ਪੁੱਛਿਆ।
ਜਦੋਂ ਕੁਲਦੀਪ ਹੀਅਰਿੰਗ ਏਡ ਦੀ ਦੁਕਾਨ 'ਤੇ ਏਅਰਫੋਨ ਲੈਣ ਪਹੁੰਚੀ ਤਾਂ ਕੀਮਤ ਵੇਖ ਕੇ ਦਿਲ ਥੋੜ੍ਹਾ ਘਬਰਾ ਗਿਆ, ਪਰ ਸਰਪ੍ਰਾਈਜ਼ ਦੇਣ ਦੀ ਲਾਲਸਾ ਨੇ ਉਸ ਦੇ ਮਨ ਨੂੰ ਹੌਸਲਾ ਦਿੱਤਾ। ਟੈਕਨੀਸ਼ੀਅਨ ਨੇ ਡਾਕਟਰ ਦੀ ਜਾਂਚ ਦੇ ਆਧਾਰ 'ਤੇ ਏਅਰਫੋਨ ਉਸ ਦੇ ਕੰਨ ਵਿੱਚ ਲਗਾ ਦਿੱਤਾ ਅਤੇ ਚਲਾਉਣ ਦਾ ਢੰਗ ਵੀ ਸਿਖਾ ਦਿੱਤਾ। ਘਰ ਆਉਂਦਿਆਂ ਹੀ ਮਾਂ ਜੀ ਬੁੜਬੁੜਾਈ, ਪਤਾ ਨਹੀਂ ਕਿੱਥੇ-ਕਿੱਥੇ ਘੁੰਮਦੀ ਰਹਿੰਦੀ ਹੈ, ਸਵੇਰ ਦੀ ਗਈ ਹੈ, ਹੁਣ ਆਈ ਹੈ। ਘਰ ਦੀ ਤਾਂ ਕੋਈ ਚਿੰਤਾ ਹੀ ਨਹੀਂ। ਕੁਲਦੀਪ ਨੇ ਸੁਣ ਲਿਆ ਸੀ, ਪਰ ਅਣਜਾਣ ਬਣਦਿਆਂ ਪੁੱਛਿਆ, ਮਾਂ ਜੀ ਤੁਸੀਂ ਕੁਝ ਕਿਹਾ? ਮਾਂ ਜੀ ਨੇ ਪਿਆਰ ਭਰੀ ਆਵਾਜ਼ ਵਿੱਚ ਕਿਹਾ, ਕੁਝ ਨਹੀਂ ਕੁਲਦੀਪ ਬਹੂ, ਅੱਜ ਬਹੁਤ ਦੇਰ ਹੋ ਗਈ, ਚਿੰਤਾ ਹੋਣ ਲੱਗੀ ਸੀ ਥੱਕ ਗਈ ਹੋਵੇਂਗੀ, ਚਾਹ ਬਣਾ ਦੇਵਾਂ? ਕੁਲਦੀਪ ਨੇ ਮਾਂ ਜੀ ਦੇ ਵੱਲ ਹੈਰਾਨੀ ਨਾਲ ਦੇਖਿਆ, ਕਿਉਂਕਿ ਉਸ ਨੂੰ ਪਹਿਲਾਂ ਕਹੇ ਗੁੱਸੇ ਭਰੇ ਸ਼ਬਦ ਅਤੇ ਹੁਣ ਪਿਆਰ ਭਰੇ ਸ਼ਬਦ ਵਿੱਚ ਫਰਕ ਸਾਫ਼ ਨਜ਼ਰ ਆ ਰਿਹਾ ਸੀ। ਉਹ ਇੱਕ ਪਲ ਲਈ ਸਮਝ ਨਹੀਂ ਪਾਈ ਕਿ ਕਿਹੜੇ ਸ਼ਬਦਾਂ 'ਤੇ ਭਰੋਸਾ ਕਰੇ। ਆਪਣੇ ਆਪ ਨੂੰ ਸੰਭਾਲਦਿਆਂ ਕੁਲਦੀਪ ਨੇ ਕਿਹਾ, ਮੇਰਾ ਤਾਂ ਮਨ ਨਹੀਂ ਹੈ ਮਾਂ ਜੀ, ਤੁਹਾਡੀ ਚਾਹ ਦਾ ਸਮਾਂ ਹੋ ਗਿਆ ਹੈ, ਮੈਂ ਤੁਹਾਡੇ ਲਈ ਚਾਹ ਬਣਾ ਦਿੰਦੀ ਹਾਂ। ਹਾਲੇ ਉਹ ਆਪਣੇ ਮਨ ਦੀ ਉਲਝਣ ਤੋਂ ਬਾਹਰ ਵੀ ਨਹੀਂ ਆਈ ਸੀ ਕਿ ਨਵਰਾਜ ਤੇ ਦੀਪੀ ਕਾਲਜ ਤੋਂ ਘਰ ਆ ਗਏ। ਭੁੱਖ ਲੱਗੀ ਹੈ ਮੰਮਾ, ਜਲਦੀ ਕੁਝ ਖਾਣ ਨੂੰ ਦਿਓ। ਖਾਣਾ ਖਾਣ ਤੋਂ ਬਾਅਦ ਦੋਵੇਂ ਬੱਚੇ ਤਾਂ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਗਏ ਅਤੇ ਕੁਲਦੀਪ ਵੀ ਸਵੇਰ ਤੋਂ ਪੈਂਡਿੰਗ ਪਏ ਕੰਮਾਂ ਵਿੱਚ ਲੱਗ ਗਈ। ਹਾਲੇ ਕੰਮ ਕਰ ਹੀ ਰਹੀ ਸੀ ਕਿ ਜਗਤਾਰ ਨੇ ਫੋਨ ਕਰਕੇ ਦੱਸਿਆ ਕਿ ਉਹ ਕਿਸੇ ਜ਼ਰੂਰੀ ਕੰਮ ਕਾਰਨ ਦੇਰ ਨਾਲ ਆਵੇਗਾ, ਖਾਣੇ ਉੱਤੇ ਉਹਨਾਂ ਦੀ ਉਡੀਕ ਨਾ ਕਰਨਾ। ਕੁਲਦੀਪ ਨੇ ਕਦੇ ਵੀ ਆਪਣੇ ਮਨ ਦੀ ਗੱਲ ਜਗਤਾਰ ਜਾਂ ਮਾਂ ਜੀ ਤੋਂ ਲੁਕਾਈ ਨਹੀਂ ਸੀ। ਅੱਜ ਵੀ ਉਹ ਚਾਹੁੰਦੀ ਸੀ ਕਿ ਜਦੋਂ ਜਗਤਾਰ ਆਵੇ ਤਾਂ ਉਸ ਨੂੰ ਏਅਰਫੋਨ ਦੀ ਗੱਲ ਦੱਸੇ, ਪਰ ਮਾਂ ਜੀ ਦੇ ਕਹੇ ਸ਼ਬਦ ਅਤੇ ਹੁਣ ਜਗਤਾਰ ਦੇ ਦੇਰ ਨਾਲ ਆਉਣ ਦੀ ਗੱਲ, ਦੋਵਾਂ ਨੇ ਉਸ ਦੀ ਖੁਸ਼ੀ ਨੂੰ ਦਬਾ ਦਿੱਤਾ। ਸਵੇਰ ਦਾ ਸਮਾਂ ਤਾਂ ਇੰਨਾ ਹਾਏ ਤੌਬਾ ਨਾਲ ਲੰਘਿਆ ਸੀ ਕਿ ਦਿਲ ਦੀ ਗੱਲ ਦਿਲ ਵਿੱਚ ਹੀ ਰਹਿ ਗਈ। ਜਗਤਾਰ ਵੀ ਫਿਰ 2 ਦਿਨਾਂ ਲਈ ਬਾਹਰ ਚਲਾ ਗਿਆ। ਸ਼ਾਮ 3 ਵਜੇ ਦੀ ਕਿੱਟੀ ਪਾਰਟੀ ਸੀ। ਬੱਚਿਆਂ ਲਈ ਖਾਣਾ ਬਣਾ ਕੇ ਹੌਟ ਕੇਸ ਵਿੱਚ ਰੱਖ ਦਿੱਤਾ। ਨਾਲ ਹੀ ਖਾਣ ਦੀਆਂ ਪਲੇਟਾਂ ਵੀ ਰੱਖਦਿਆਂ ਵੇਖ ਕੇ ਮਾਂ ਜੀ ਕਹਿੰਦੀ, ਕੁਲਦੀਪ ਬਹੂ, ਮੈਂ ਤਾਂ ਘਰ ਵਿੱਚ ਹੀ ਹਾਂ, ਬੱਚਿਆਂ ਨੂੰ ਮੈਂ ਖਾਣਾ ਖਵਾ ਦਿਆਂਗੀ, ਤੂੰ ਨਿਸ਼ਚਿੰਤ ਹੋ ਕੇ ਜਾ ਆਪਣੀ ਸਹੇਲੀ ਦੀ ਬਰਥਡੇ ਪਾਰਟੀ ਵਿੱਚ। ਜਦੋਂ ਉਹ ਪਹੁੰਚੀ ਤਾਂ ਉਸ ਦੀ ਸਹੇਲੀ ਸੁਖਦੀਪ ਕੌਰ ਨੇ ਉਸ ਦਾ ਜ਼ੋਰਦਾਰ ਸਵਾਗਤ ਕਰਦਿਆਂ ਕਿਹਾ, ਆਓ ਕੁਲਦੀਪ, ਅਸੀਂ ਸਾਰੇ ਤੁਹਾਡੀ ਹੀ ਉਡੀਕ ਕਰ ਰਹੇ ਸੀ, ਬਹੁਤ ਦੇਰ ਲਾ ਦਿੱਤੀ। ਕੁਲਦੀਪ ਨੇ ਹੌਲੀ ਜਿਹੇ ਕਿਹਾ, ਹਾਂ ਕੁਝ ਕੰਮ ਆ ਗਿਆ ਸੀ। ਸੁਖਦੇਵ ਹੱਸ ਕੇ ਕਹਿੰਦੀ, ਬਈ ਕੁਲਦੀਪ ਆਪਣੀ ਤਰ੍ਹਾਂ ਵਿਹਲੀ ਥੋੜ੍ਹੀ ਨਾ ਹੁੰਦੀ ਐ, ਇੱਕ ਮਸ਼ਹੂਰ ਪੇਂਟਰ ਅਤੇ ਕਾਰਟੂਨਿਸਟ ਹੈ, ਆਪਣੀ ਕਿਸੇ ਕਲਾ ਰਚਨਾ ਵਿੱਚ ਲੱਗੀ ਹੋਵੇਗੀ। ਸਾਨੂੰ ਤਾਂ ਇਹ ਕਹਿ ਕੇ ਮਾਣ ਮਹਿਸੂਸ ਹੁੰਦਾ ਹੈ ਕਿ ਮਸ਼ਹੂਰ ਚਿੱਤਰਕਾਰ ਸਾਡੀ ਸਹੇਲੀ ਹੈ। ਇੱਕ ਹੋਰ ਔਰਤ ਨੇ ਚਾਹਤ ਭਰੀਆਂ ਨਜ਼ਰਾਂ ਨਾਲ ਕੁਲਦੀਪ ਵੱਲ ਵੇਖਦੇ ਹੋਏ ਕਿਹਾ। ਹਾਲੇ ਕੁਲਦੀਪ ਉਸ ਨੂੰ ਧੰਨਵਾਦ ਦੇਣ ਹੀ ਲੱਗੀ ਸੀ ਕਿ ਦਲਜੀਤ ਕੌਰ ਦੀ ਆਵਾਜ਼ ਕੰਨਾਂ ਵਿੱਚ ਪਈ। ਅਸੀਂ ਵੀ ਚਿੱਤਰਕਾਰੀ ਇਹਨਾਂ ਨਾਲੋਂ ਚੰਗੀ ਕਰ ਲੈਂਦੇ ਹਾਂ, ਪਰ ਘਰ ਦੇ ਝੰਜਟਾਂ ਤੋਂ ਫੁਰਸਤ ਹੀ ਨਹੀਂ ਮਿਲਦੀ। ਇਹਨਾਂ ਦੇ ਚਿੱਤਰ ਤਾਂ ਵੱਡੇ-ਵੱਡੇ ਚਿੱਤਰਕਾਰਾਂ ਦੀ ਨਕਲ ਹੁੰਦੇ ਹਨ। ਇੱਕ ਹੋਰ ਆਵਾਜ਼ ਆਈ, ਹੁਣ ਚੁੱਪ ਵੀ ਕਰ, ਕੁਲਦੀਪ ਸੁਣੇਗੀ ਤਾਂ ਕੀ ਸੋਚੇਗੀ? ਉਸ ਦੀ ਗੁਆਂਢਣ ਛਿੰਦਰ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦਿਆਂ ਕਿਹਾ। ਕੁਲਦੀਪ, ਉਹ ਕਿੱਥੋਂ ਸੁਣ ਲਵੇਗੀ? ਕਹਿੰਦੀ ਹੋਈ ਉਹ ਅੱਖਾਂ-ਅੱਖਾਂ ਵਿੱਚ ਮੁਸਕਰਾ ਪਈ।
ਫਿਰ ਏਅਰਫੋਨ ਨੇ ਉਹਨਾਂ ਦੀ ਘੁਸਰ-ਮੁਸਰ ਸਿੱਧੀ ਕੁਲਦੀਪ ਦੇ ਕੰਨਾਂ ਤੱਕ ਪਹੁੰਚਾ ਦਿੱਤੀ ਸੀ। ਹੁਣ ਉਸ ਦੇ ਮਨ ਦਾ ਸ਼ੱਕ ਹਕੀਕਤ ਵਿੱਚ ਬਦਲ ਚੁੱਕਾ ਸੀ। ਉਸ ਨੇ ਇਹ ਵੀ ਸਾਰੀਆਂ ਗੱਲਾਂ ਸੁਣ ਲਈਆਂ ਸਨ। ਵੇਖੋ ਤਾਂ ਸਹੀ ਕਿੰਨੀ ਚੁੱਪਚਾਪ ਰਹਿੰਦੀ ਹੈ, ਕਿਸੇ ਨਾਲ ਮਿਲਣਾ ਜਾਂ ਗੱਲ ਕਰਨਾ ਹੀ ਨਹੀਂ ਚਾਹੁੰਦੀ। ਕੁਝ ਚਿੱਤਰ ਕੀ ਛਪ ਗਏ, ਆਪਣੇ ਆਪ ਨੂੰ ਹੁਸੈਨ ਹੀ ਸਮਝਣ ਲੱਗ ਪਈ ਹੈ। ਹਰਜੀਤ ਕੌਰ ਦੀ ਆਵਾਜ਼ ਵਿੱਚ ਹਲਕੀ-ਹਲਕੀ ਪਰ ਖਟਾਸ ਭਰਿਆ ਲਹਿਜਾ ਸੀ। ਕੁਲਦੀਪ ਦੀ ਨਜ਼ਰ ਹਰਜੀਤ ਕੌਰ ਵੱਲ ਉੱਠ ਗਈ। ਜਦੋਂ ਹਰਜੀਤ ਨੇ ਉਸ ਨੂੰ ਆਪਣੇ ਵੱਲ ਵੇਖਦੇ ਹੋਏ ਵੇਖਿਆ ਤਾਂ ਉਹ ਘਬਰਾ ਗਈ ਤੇ ਕਹਿਣ ਲੱਗੀ, ਮੈਂ ਸੁਖਵਿੰਦਰ ਨੂੰ ਕਹਿ ਰਹੀ ਸੀ ਕਿ ਤੁਹਾਡਾ ਸੂਟ ਕਿੰਨਾ ਸੋਹਣਾ ਲੱਗ ਰਿਹਾ ਹੈ। ਮਨ ਵਿੱਚ ਉੱਠ ਰਹੀ ਉਲਝਣ ਕਾਰਨ ਕੁਲਦੀਪ ਨੂੰ ਅੱਜ ਆਮ ਤਰੀਕਿਆਂ ਵਾਲਾ ਵਿਵਹਾਰ ਕਰਨਾ ਵੀ ਮੁਸ਼ਕਲ ਲੱਗ ਰਿਹਾ ਸੀ। ਹੁਣ ਅਜਿਹੀਆਂ ਦੋ ਮੂੰਹੀਆਂ ਗੱਲਾਂ ਸੁਣ ਕੇ ਉਹ ਸਮਝ ਨਹੀਂ ਪਾ ਰਹੀ ਸੀ ਕਿ ਇਸ ਵਿੱਚੋਂ ਕੌਣ ਉਸ ਦੇ ਆਪਣੇ ਹਨ। ਪਾਰਟੀ ਦਾ ਪੂਰਾ ਮਜ਼ਾ ਕਿਰਕਿਰਾ ਹੋ ਗਿਆ ਸੀ। ਪਤਾ ਨਹੀਂ ਕਿਉਂ ਉੱਥੇ ਮੌਜੂਦ ਹਰ ਔਰਤ ਇੱਕ ਪਲ ਵਿੱਚ ਉਸ ਨੂੰ ਅਜਨਬੀ ਲੱਗਣ ਲੱਗੀ। ਇਹ ਨਹੀਂ ਕਿ ਸ਼ਿੰਦਰ ਜਾਂ ਹਰਜੀਤ ਦੀਆਂ ਗੱਲਾਂ ਹੋਰ ਔਰਤਾਂ ਨੇ ਨਹੀਂ ਸੁਣੀਆਂ, ਪਰ ਸੁਣ ਕੇ ਵੀ ਸਭ ਅਣਜਾਣ ਬਣੀਆਂ ਰਹੀਆਂ। ਉਸ ਦੀਆਂ ਸਭ ਤੋਂ ਨੇੜਲੀਆਂ ਸਹੇਲੀਆਂ ਸੁਖਦੇਵ ਅਤੇ ਦਲਜੀਤ ਕੌਰ, ਜਿਨ੍ਹਾਂ ਨੂੰ ਉਹ ਸਦਾ ਆਪਣਾ ਮੰਨਦੀ ਰਹੀ ਅਤੇ ਜਿਨ੍ਹਾਂ ਦੇ ਕਹਿਣ 'ਤੇ ਹੀ ਉਹ ਪਾਰਟੀਆਂ ਵਿੱਚ ਸ਼ਾਮਲ ਹੋਈ ਸੀ, ਨਹੀਂ ਤਾਂ ਉਹ ਤਾਂ ਅਜਿਹੀਆਂ ਪਾਰਟੀਆਂ ਨੂੰ ਹਮੇਸ਼ਾ ਸਮੇਂ ਦੀ ਬਰਬਾਦੀ ਹੀ ਮੰਨਦੀ ਰਹੀ ਹੈ। ਪਤਾ ਨਹੀਂ ਇਹ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਸੀ। ਇੱਕ ਵਾਰੀ ਮਨ ਹੋਇਆ ਕਿ ਉਹ ਉਹਨਾਂ ਦੀਆਂ ਗੱਲਾਂ ਦਾ ਵਿਰੋਧ ਕਰੇ, ਪਰ ਸਦਾ ਤੋਂ ਸੰਕੋਚੀ ਸੁਭਾਅ ਹੋਣ ਕਰਕੇ ਉਹ ਗੱਲ ਨੂੰ ਬੇਵਜ੍ਹਾ ਲੰਮਾ ਖਿੱਚ ਕੇ ਮਾਹੌਲ ਨਾ ਗਰਮ ਕਰਨਾ ਚਾਹੁੰਦੀ ਸੀ। ਪਰ ਮਨ ਹੀ ਮਨ ਉਸਨੇ ਫੈਸਲਾ ਕਰ ਲਿਆ ਸੀ ਕਿ ਅੱਗੇ ਤੋਂ ਜੇ ਕੋਈ ਵੀ ਇਸ ਤਰ੍ਹਾਂ ਦਾ ਮਖੌਲ ਕਰੇਗਾ ਤਾਂ ਉਹ ਉਸ ਨਾਲ ਰਿਸ਼ਤਾ ਹੀ ਤੋੜ ਦੇਵੇਗੀ। ਘਰ ਵਾਪਸ ਆਈ ਤਾਂ ਆਪਣੀ ਨਨਾਣ ਬਬਲੀ ਨੂੰ ਬੱਚਿਆਂ ਅਤੇ ਮਾਂ ਜੀ ਨਾਲ ਗੱਲਾਂ ਕਰਦਿਆਂ ਵੇਖ ਕੇ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ। ਉਹ ਦੀਦੀ, ਤੁਸੀਂ ਕਦੋਂ ਆਏ? ਪਹਿਲਾਂ ਦੱਸ ਦਿੰਦੇ ਤਾਂ ਮੈਂ ਤੁਹਾਨੂੰ ਬੱਸ ਅੱਡੇ ਲੈਣ ਆ ਜਾਂਦੀ। ਬਸ ਭਾਬੀ, ਅਚਾਨਕ ਇਹਨਾਂ ਦਾ ਇੱਥੇ ਕੰਮ ਨਿਕਲ ਆਇਆ ਤੇ ਮੈਂ ਵੀ ਨਾਲ ਆ ਗਈ। ਸੋਚਿਆ ਮੈਂ ਵੀ ਸਾਰਿਆਂ ਨੂੰ ਮਿਲ ਲਵਾਂਗੀ। ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ ਦੀਦੀ, ਕੁਲਦੀਪ ਨੇ ਖੁਸ਼ੀ ਨਾਲ ਕਿਹਾ। ਬਬਲੀ ਦੇ ਆਉਣ ਨਾਲ ਕੁਝ ਸਮਾਂ ਪਹਿਲਾਂ ਦੀ ਕੜਵਾਹਟ ਦੂਰ ਹੋ ਗਈ ਸੀ। ਮਨ ਚਿਰਾਂ ਬਾਅਦ ਖਿੜ ਉੱਠਿਆ। ਉਸ ਦੀ ਇੱਕ ਹੀ ਤਾਂ ਨਣਦ ਸੀ ਜਿਸ ਦੇ ਨਾਲ ਉਹਨੇ 15 ਸਾਲ ਲੰਘਾਏ ਸਨ। ਉਹ ਉਸ ਦੀ ਹਰ ਸੁੱਖ-ਦੁੱਖ ਦੀ ਸਾਥੀ ਰਹੀ। ਨਾਦਾਨੀ ਵਿੱਚ ਹੋਈਆਂ ਗਲਤੀਆਂ ਨੂੰ ਵੀ ਉਹਨੇ ਆਪਣੇ ਉੱਤੇ ਲੈ ਲਿਆ ਸੀ ਤੇ ਕੁਲਦੀਪ ਨੂੰ ਝਿੜਕਾਂ ਤੋਂ ਵੀ ਬਚਾਇਆ। ਅਸਲ ਵਿੱਚ ਬਬਲੀ ਉਸ ਦੀ ਸਿਰਫ ਨਣਦ ਹੀ ਨਹੀਂ, ਬਲਕਿ ਚੰਗੀ ਦੋਸਤ ਅਤੇ ਸਮੀਖਿਅਕ ਵੀ ਰਹੀ ਹੈ ਅਤੇ ਸ਼ਾਇਦ ਉਸੇ ਕਰਕੇ ਹੀ ਕੁਲਦੀਪ ਆਪਣੇ ਸ਼ੌਕ ਨੂੰ ਹਕੀਕਤ ਵਿੱਚ ਬਦਲ ਪਾਈ, ਨਹੀਂ ਤਾਂ ਮਾਂ ਜੀ ਨੂੰ ਤਾਂ ਉਸ ਦੀ ਚਿੱਤਰਕਾਰੀ ਬਿਲਕੁਲ ਵੀ ਪਸੰਦ ਨਹੀਂ ਸੀ। ਕੁਲਦੀਪ ਬਬਲੀ ਦੀ ਮਨਪਸੰਦ ਡਿਸ਼ ਬ੍ਰੈਡ ਰੋਲ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਪਿੱਛੇ-ਪਿੱਛੇ ਬਬਲੀ ਵੀ ਆ ਗਈ। ਕੁਲਦੀਪ ਨੇ ਹੱਸ ਕੇ ਕਿਹਾ, ਬਬਲੀ ਦੀਦੀ, ਤੁਸੀਂ ਉੱਥੇ ਬੈਠੋ, ਮਾਂ ਜੀ ਅਤੇ ਬੱਚਿਆਂ ਦੇ ਨਾਲ ਜਾ ਕੇ ਗੱਲਾਂ ਬਾਤਾਂ ਕਰੋ। ਇਹ ਤਾਂ ਤੇਰਾ ਪੇਕਾ ਹੈ, ਇੱਥੇ ਤਾਂ ਆਰਾਮ ਕਰੋ। ਸਹੁਰਿਆਂ ਵਿੱਚ ਤਾਂ ਕੰਮ ਕਰਨਾ ਹੀ ਪੈਂਦਾ ਹੈ।
ਭਾਬੀ, ਤੁਹਾਡਾ ਇਹੀ ਪਿਆਰ ਤਾਂ ਸਹੁਰਿਆਂ ਵਿੱਚ ਤੁਹਾਡੀ ਕਮੀ ਮਹਿਸੂਸ ਕਰਵਾਉਂਦਾ ਹੈ। ਕਹਿੰਦਿਆਂ-ਕਹਿੰਦਿਆਂ ਬਬਲੀ ਦੀਆਂ ਅੱਖਾਂ ਭਿੱਜ ਗਈਆਂ। ਹੁਣ ਜਾਓ ਵੀ, ਨਹੀਂ ਤਾਂ ਦੀਪੀ ਵੇਖੇਗੀ ਤਾਂ ਕੀ ਕਹੇਗੀ ਕਿ ਮੰਮਾ ਨੇ ਆਉਂਦੇ ਹੀ ਭੂਆ ਨੂੰ ਰਵਾ ਦਿੱਤਾ। ਹੱਸਦੇ ਹੋਏ ਪਰ ਪਿਆਰ ਨਾਲ ਕੁਲਦੀਪ ਨੇ ਆਪਣਾ ਹੱਥ ਉਸ ਦੇ ਮੋਢੇ ਉੱਤੇ ਰੱਖਿਆ, ਪਰ ਉਹ ਹੰਝੂ ਬਬਲੀ ਤੋਂ ਲੁਕੇ ਕਿੱਥੇ। ਫਿਰ ਉਹ ਵੀ ਹੌਲੀ ਜਿਹੇ ਉੱਥੋਂ ਚਲੀ ਗਈ। ਖਾਣਾ ਵੀ ਕੁਲਦੀਪ ਨੇ ਖੂਬ ਮਨ ਲਾ ਕੇ ਬਣਾਇਆ। ਖਾਣਾ ਵੇਖ ਕੇ ਬਬਲੀ ਦੇ ਪਤੀ ਜਗਸੀਰ ਨੇ ਕਿਹਾ, ਭਾਬੀ, ਜੇ ਮੈਂ ਹਫ਼ਤਾ ਭਰ ਤੁਹਾਡੇ ਹੱਥ ਦਾ ਖਾਣਾ ਖਾ ਲਿਆ ਤਾਂ ਮੋਟਾ ਹੋ ਜਾਵਾਂਗਾ। ਕੁਲਦੀਪ ਨੇ ਮੁਸਕਰਾਉਂਦਿਆਂ ਕਿਹਾ, ਕਿਉਂ, ਅਜਿਹਾ ਕੀ ਬਣਾਇਆ ਹੈ ਮੈਂ? ਹਮੇਸ਼ਾ ਵਾਲਾ ਹੀ ਤਾਂ ਹੈ। ਕਿਚਨ ਦਾ ਕੰਮ ਕਰਦਿਆਂ-ਕਰਦਿਆਂ ਕੁਲਦੀਪ ਨੂੰ 10 ਵੱਜ ਗਏ। ਜਗਸੀਰ ਅਤੇ ਬੱਚੇ ਟੀਵੀ ਤੇ ਕ੍ਰਿਕਟ ਮੈਚ ਵੇਖ ਰਹੇ ਸਨ। ਮਾਂ ਜੀ ਅਤੇ ਬਬਲੀ ਅੰਦਰ ਦੇ ਕਮਰੇ ਵਿੱਚ ਗੱਲਾਂ ਵਿੱਚ ਮਗਨ ਸਨ। ਜਗਸੀਰ ਅਤੇ ਬੱਚਿਆਂ ਨੂੰ ਦੁੱਧ ਦਾ ਗਿਲਾਸ ਦੇ ਕੇ ਕੁਲਦੀਪ ਮਾਂ ਜੀ ਦੇ ਕਮਰੇ ਅੰਦਰ ਵੜਨ ਹੀ ਲੱਗੀ ਸੀ ਕਿ ਉਸ ਦੇ ਕੰਨਾਂ ਵਿੱਚ ਆਪਣਾ ਨਾਮ ਸੁਣਾਈ ਦਿੱਤਾ ਤਾਂ ਉਹ ਉੱਥੇ ਹੀ ਰੁਕ ਗਈ। ਮਾਂ, ਭਾਬੀ ਨੂੰ ਕਹਿ ਦੇਣਾ ਵਧੀਆ ਸੂਟ ਤੇ ਜਗਸੀਰ ਲਈ ਸਫਾਰੀ ਸੂਟ ਦਾ ਕੱਪੜਾ ਮੰਗਵਾ ਲੈਣਾ, ਨਹੀਂ ਤਾਂ ਘਰ ਵਿੱਚ ਕਦਮ ਰੱਖਦੇ ਹੀ ਸੱਸ ਪੁੱਛੂਗੀ, ਕੀ ਦਿੱਤਾ ਤੇਰੀ ਮਾਂ ਨੇ? ਕੀ ਇਸ ਵਾਰੀ ਵੀ ਖਾਲੀ ਹੱਥ ਹੀ ਭੇਜ ਦਿੱਤਾ ਧੀ ਨੂੰ? ਇਹ ਆਵਾਜ਼ ਬਬਲੀ ਦੀ ਸੀ। ਕੀ ਕਰੀਏ ਧੀਏ, ਆਪਣੀ ਕਿਸਮਤ ਹੀ ਖੋਟੀ ਹੈ, ਨਹੀਂ ਤਾਂ ਜਗਤਾਰ ਲਈ ਤਾਂ ਲੱਖਾਂ ਦੇ ਰਿਸ਼ਤੇ ਆ ਰਹੇ ਸਨ। ਉਹ ਡਾਕਟਰ ਤਾਂ ਆਪਣੀ ਧੀ ਨੂੰ ਲੈ ਕੇ 2 ਦਿਨ ਘਰ ਵੀ ਰਿਹਾ। 4 ਲੱਖ ਨਕਦ ਦੇਣ ਨੂੰ ਵੀ ਤਿਆਰ ਸੀ, ਪਰ ਜਗਤਾਰ ਨੇ ਪਤਾ ਨਹੀਂ ਇਹਨਾਂ ਵਿੱਚ ਕੀ ਦੇਖ ਲਿਆ ਕਿ ਬਿਨਾਂ ਦਾਜ ਦੇ ਹੀ ਵਿਆਹ ਕਰਵਾਇਆ। ਜੇ ਕੁਝ ਦਾਜ ਮਿਲਦਾ ਤਾਂ ਤੇਰੇ ਕੰਮ ਹੀ ਆ ਜਾਂਦਾ। ਲੰਬਾ ਸਾਹ ਲੈ ਕੇ ਮਾਂ ਜੀ ਨੇ ਕਿਹਾ, ਮਾਂ, ਪੁਰਾਣੀਆਂ ਗੱਲਾਂ ਯਾਦ ਕਰਕੇ ਕੀ ਰੋਣਾ, ਤੇ ਭਾਬੀ ਦੇ ਪੇਕਿਆਂ ਤੋਂ ਆਇਆ ਸਮਾਨ ਮੇਰਾ ਕੀ ਲੱਗਦਾ? ਬਬਲੀ ਨੇ ਸਿਰ ਝੁਕਾ ਕੇ ਕਿਹਾ, ਧੀਏ, ਉਹ ਸਮੇਂ ਤੂੰ ਵੀ ਤਾਂ ਜਗਤਾਰ ਦੀ ਹੀ ਹਮਾਇਤ ਕਰ ਰਹੀ ਸੀ। ਇਹ ਤਾਂ ਸਦੀਆਂ ਦੀ ਪਰੰਪਰਾ ਹੈ ਕਿ ਪੁੱਤਾਂ ਦੇ ਸਹੁਰਿਆਂ ਤੋਂ ਆਇਆ ਸਮਾਨ ਧੀ ਨੂੰ ਦਿੱਤਾ ਜਾਂਦਾ ਹੈ। ਅਖੀਰ ਮੇਰੇ ਨਾਲ ਵੀ ਤਾਂ ਐਵੇਂ ਹੀ ਹੋਇਆ ਸੀ। ਅੱਗੇ ਸੁਣਨ ਦਾ ਹੌਸਲਾ ਨਹੀਂ ਸੀ। ਉਸਨੇ ਕਮਰੇ ਵਿੱਚ ਕਦਮ ਰੱਖਿਆ ਤਾਂ ਦੋਵੇਂ ਥੋੜ੍ਹਾ ਹਿੱਲ ਗਈਆਂ। ਦੋਹਾਂ ਨੂੰ ਦੁੱਧ ਦੇ ਗਿਲਾਸ ਫੜਾ ਕੇ ਆਰਾਮ ਨਾਲ ਕਿਹਾ, ਮਾਂ ਜੀ, ਅੱਜ ਰਾਤ ਜਗਸੀਰ ਤੇ ਬਬਲੀ ਸਾਡੇ ਕਮਰੇ ਵਿੱਚ ਸੌਂ ਜਾਣਗੇ ਤੇ ਮੈਂ ਬੱਚਿਆਂ ਨਾਲ। ਅਜੇ ਕਮਰੇ ਤੋਂ ਬਾਹਰ ਨਿਕਲੀ ਹੀ ਸੀ ਕਿ ਘੁਸਰ-ਮੁਸਰ ਫਿਰ ਸੁਣਾਈ ਦਿੱਤੀ, ਮਾਂ, ਕਿਤੇ ਭਾਬੀ ਨੇ ਸੁਣ ਤਾਂ ਨਹੀਂ ਲਿਆ? ਉਹ ਨਹੀਂ ਨਹੀਂ, ਇਹ ਇੰਨੀ ਹੌਲੀ ਆਵਾਜ਼ ਉਹ ਕਿੱਥੋਂ ਸੁਣੇਗੀ? ਉਸ ਨੂੰ ਲੱਗਿਆ ਜਿਵੇਂ ਇਸ ਵੇਲੇ ਮਾਂ ਜੀ ਦੇ ਚਿਹਰੇ 'ਤੇ ਵੀ ਉਹੀ ਰਵਾਇਤੀ ਮੁਸਕਾਨ ਹੋਣੀ ਹੈ। ਉਸ ਨੇ ਇਹ ਨਕਾਰਾਤਮਕ ਵਿਚਾਰ ਝਟਕਾ ਦਿੱਤੇ। ਉਸ ਨੂੰ ਯਾਦ ਆਇਆ ਜਦੋਂ ਉਹ ਪਹਿਲੀ ਵਾਰੀ ਇਸ ਘਰ ਵਿੱਚ ਆਈ ਸੀ, ਲੋਕਾਂ ਨੇ ਉਸ ਦੇ ਲਿਆਂਦੇ ਦਾਜ 'ਤੇ ਟਿੱਪਣੀਆਂ ਕੀਤੀਆਂ ਸਨ ਤਾਂ ਬਬਲੀ ਨੇ ਕਿਹਾ ਸੀ, ਸਾਡੇ ਘਰ ਕਿਸ ਗੱਲ ਦੀ ਘਾਟ ਹੈ ਜੋ ਅਸੀਂ ਦਾਜ ਲਵਾਂਗੇ? ਜਿਨ੍ਹਾਂ ਨੇ ਆਪਣੀ ਜਾਨ ਤੋਂ ਪਿਆਰੀ ਚੀਜ਼ ਸਾਡੇ ਹਵਾਲੇ ਕਰ ਦਿੱਤੀ, ਉਹਨਾਂ ਤੋਂ ਹੋਰ ਕੀ ਲੈਣਾ?
ਲੋਕ ਚੁੱਪ ਹੋ ਗਏ ਸਨ, ਪਰ ਜਦੋਂ-ਜਦੋਂ ਕੁਲਦੀਪ ਮਾਂ ਜੀ ਦੇ ਗੁੱਸੇ ਦੀ ਸ਼ਿਕਾਰ ਬਣੀ, ਹਰ ਵਾਰੀ ਬਬਲੀ ਨੇ ਢਾਲ ਬਣ ਕੇ ਸਹਾਰਾ ਦਿੱਤਾ। ਪਰ ਅੱਜ ਉਹੀ ਬਬਲੀ ਉਸੇ ਦਾਜ ਰੂਪੀ ਰਾਖਸ਼ ਕਰਕੇ ਤੰਗ ਹੈ। ਕੁਲਦੀਪ ਸੋਚ ਵਿੱਚ ਪੈ ਗਈ। ਉਸਨੇ ਤੇ ਜਗਤਾਰ ਨੇ ਆਪਣੀ ਹੈਸੀਅਤ ਅਨੁਸਾਰ ਹਰ ਚੀਜ਼ ਬਬਲੀ ਦੇ ਵਿਆਹ 'ਤੇ ਦਿੱਤੀ ਸੀ। ਫਿਰ ਵੀ ਉੱਤੇ ਤਾਨਾ ਕੱਸਿਆ ਜਾਵੇ, ਇਹ ਗੱਲ ਉਸ ਦੀ ਸਮਝ ਤੋਂ ਬਾਹਰ ਸੀ। ਕੁਲਦੀਪ ਨੇ ਫੈਸਲਾ ਕਰ ਲਿਆ ਸੀ ਕਿ ਮਾਂ ਜੀ ਦੇ ਕਹੇ ਬਿਨਾਂ ਹੀ ਅਗਲੇ ਦਿਨ ਬਬਲੀ ਨੂੰ ਬਾਜ਼ਾਰ ਲੈ ਜਾਵੇਗੀ ਅਤੇ ਉਸ ਲਈ ਖਰੀਦਦਾਰੀ ਕਰੇਗੀ। ਜੇ ਮਾਂ ਜੀ ਕੁਝ ਪੁੱਛੇ ਤਾਂ ਕਹੇਗੀ ਕਿ ਰੱਖੜੀ ਲਈ ਸ਼ਗਨ ਦੇਣ ਲਈ ਸੂਟ ਲੈਣਾ ਸੀ। ਜਿਸ ਨਣਦ ਨੇ ਉਸ ਦੇ ਅੱਜ ਨੂੰ ਸੁਖਦ ਬਣਾਇਆ ਸੀ, ਕੀ ਉਹ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੀ ਸੀ? ਉਸ ਨੇ ਸੋਚਿਆ, ਹੁਣ ਤਾਂ ਜਗਤਾਰ ਦੀ ਤਨਖਾਹ ਵੀ ਵਧ ਗਈ ਸੀ, ਮਾਲੀ ਹਾਲਤ ਵੀ ਬਿਹਤਰ ਸੀ। ਉਸ ਨੂੰ ਦੁੱਖ ਸੀ ਤਾਂ ਸਿਰਫ਼ ਇੰਨਾ ਕਿ ਉਸ ਦੀ ਸੇਵਾ ਵਿੱਚ ਅਜਿਹੀ ਕਿਹੜੀ ਕਮੀ ਰਹਿ ਗਈ ਕਿ 20 ਸਾਲ ਬਾਅਦ ਵੀ ਮਾਂ ਜੀ ਨੇ ਉਸ ਨੂੰ ਨੂੰਹ ਵਜੋਂ ਕਬੂਲ ਨਹੀਂ ਕੀਤਾ। ਕੀ ਸਿਰਫ਼ ਕੁਝ ਕਾਗਜ਼ ਦੇ ਟੁਕੜੇ ਕਿਸੇ ਦੀ ਜ਼ਿੰਦਗੀ ਨੂੰ ਇੰਨਾ ਉੱਚਾ ਬਣਾ ਸਕਦੇ ਹਨ? ਇਹੀ ਸੋਚਦਿਆਂ ਕੁਲਦੀਪ ਦੇ ਸਿਰ ਵਿੱਚ ਜ਼ੋਰਦਾਰ ਦਰਦ ਹੋਣ ਲੱਗਾ। ਦਵਾਈ ਲੈ ਕੇ ਵੀ ਉਸ ਦੇ ਵਿਚਾਰਾਂ ਦੀ ਭੰਵਰ ਵਿੱਚੋਂ ਬਚ ਨਹੀਂ ਸਕੀ। ਜਦੋਂ ਬਬਲੀ ਨੂੰ ਨੇਕ ਦੇ ਕੇ ਖੁਸ਼ੀ ਨਾਲ ਵਾਪਸ ਭੇਜਿਆ, ਕੁਲਦੀਪ ਨੇ ਚੈਨ ਦਾ ਸਾਹ ਲਿਆ। ਬੱਚੇ ਵੀ 2 ਦਿਨ ਦੀ ਛੁੱਟੀ ਤੋਂ ਬਾਅਦ ਅੱਜ ਕਾਲਜ ਚਲੇ ਗਏ। ਘਰ ਨੂੰ ਠੀਕ ਕਰਕੇ ਉਹ ਆਰਾਮ ਮਹਿਸੂਸ ਕਰ ਰਹੀ ਸੀ। ਸ਼ਾਮ ਨੂੰ ਕਾਲਜ ਤੋਂ ਵਾਪਸੀ 'ਤੇ ਖਾਣਾ ਖਾਂਦੇ ਹੋਏ ਨਵਰਾਜ ਨੇ ਦੀਪੀ ਨੂੰ ਕਿਹਾ, ਅੱਜ ਦਾ ਦਿਨ ਤਾਂ ਵਧੀਆ ਗਿਆ। ਕਾਲਜ ਤੋਂ ਦਵਿੰਦਰ ਤੇ ਹਰਮਨ ਨਾਲ ਨਵੀਂ ਫਿਲਮ ਦੇਖਣ ਗਿਆ ਸੀ। ਚੰਗੀ ਲੱਗੀ। ਕੁਲਦੀਪ ਨੂੰ ਆਉਂਦਾ ਵੇਖ ਕੇ ਦੀਪੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਵੀਰੇ, ਮੰਮੀ ਆ ਗਈ। ਨਵਰਾਜ ਨੇ ਕਿਹਾ, ਮੰਮੀ ਨੂੰ ਕਿੱਥੋਂ ਸੁਣਾਈ ਦਿੰਦਾ? ਇਹ ਕਹਿੰਦੇ ਹੋਏ ਉਹ ਸ਼ਰਾਰਤ ਨਾਲ ਹੱਸ ਪਿਆ। ਦੀਪੀ ਨੇ ਵੀ ਅੱਖਾਂ ਨਾਲ ਹੀ ਉਸ ਦਾ ਸਾਥ ਦਿੱਤਾ। ਕੁਲਦੀਪ ਦੇ ਪੁੱਛਣ 'ਤੇ ਨਵਰਾਜ ਨੇ ਮਾਸੂਮ ਮੁਸਕਾਨ ਨਾਲ ਕਿਹਾ, ਦੀਪੀ ਆਪਣੀ ਇੱਕ ਸਮੱਸਿਆ ਦਾ ਹੱਲ ਪੁੱਛ ਰਹੀ ਸੀ, ਉਹੀ ਦੱਸ ਰਿਹਾ ਸੀ। ਬੱਚਿਆਂ ਦੇ ਮੂੰਹੋਂ ਇਹ ਪੁਰਾਣਾ ਜਾਣ ਪਹਿਚਾਣ ਵਾਲਾ ਵਾਕ ਸੁਣ ਕੇ ਉਹ ਸੋਚ ਵੀ ਨਹੀਂ ਸਕੀ ਕਿ ਕੀ ਕਹੇ। ਇੱਕ ਪਲ ਤਾਂ ਲੱਗਿਆ ਕਿ ਬੱਚੇ ਹੁਣ ਕਾਫੀ ਵੱਡੇ ਹੋ ਗਏ ਹਨ, ਪਰ ਕੀ ਕਾਲਜ ਸਮੇਂ ਵਿੱਚ ਫਿਲਮ ਦੇਖਣ ਜਾਣਾ ਠੀਕ ਹੈ? ਜਾਣਾ ਹੀ ਸੀ ਤਾਂ ਉਸ ਤੋਂ ਪੁੱਛ ਕੇ ਜਾਂਦੇ, ਕੀ ਉਹ ਮਨ੍ਹਾ ਕਰਦੀ? ਅਜੇ ਕੁਝ ਕਹਿ ਕੇ ਉਹ ਉਹਨਾਂ ਦਾ ਤੇ ਆਪਣਾ ਮਿਜ਼ਾਜ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਚੁੱਪ ਹੀ ਰਹੀ। ਸ਼ਾਮ ਦੇ ਕੰਮ ਨਿਪਟਾ ਕੇ ਆਈ ਅਤੇ ਦੀਪੀ ਦੇ ਕਮਰੇ ਵਿੱਚ ਜਾ ਕੇ ਲੇਟ ਗਈ। ਦੀਪੀ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਆਵਾਜ਼ ਹੌਲੀ ਸੀ, ਪਰ ਈਅਰਫੋਨ ਰਾਹੀਂ ਸਭ ਸਾਫ਼ ਸੁਣਾਈ ਦੇ ਰਿਹਾ ਸੀ। ਕਾਲਜ ਤੋਂ ਭੱਜ ਕੇ ਉਹਨਾਂ ਦਾ ਕਿਤੇ ਪਿਕਨਿਕ 'ਤੇ ਜਾਣ ਦਾ ਪਲੈਨ ਬਣ ਰਿਹਾ ਸੀ। ਦੇਰ ਹੋਣ 'ਤੇ ਪੜ੍ਹਾਈ ਦੇ ਰੁਕਾਵਟ ਆਉਣ ਦੀ ਗੱਲ ਕਹਿਣੀ ਸੀ। ਹਰ ਇੱਕ ਦੀ ਇੱਕ-ਇੱਕ ਕਰਤੂਤ ਉਸ ਦੇ ਸਾਹਮਣੇ ਆ ਰਹੀ ਸੀ। ਅੱਜ ਉਸ ਨੂੰ ਲੱਗ ਰਿਹਾ ਸੀ ਕਿ ਕਈ ਵਾਰੀ ਲੁਕ ਕੇ ਸੁਣਨਾ ਵੀ ਫਾਇਦੇਮੰਦ ਹੁੰਦਾ ਹੈ। ਘੱਟੋ-ਘੱਟ ਦੂਜਿਆਂ ਦਾ ਉਹ ਚਿਹਰਾ ਤਾਂ ਵੇਖ ਲੈਂਦੇ ਹਾਂ ਜੋ ਆਮ ਤੌਰ 'ਤੇ ਕਦੇ ਸੋਚਿਆ ਵੀ ਨਹੀਂ ਹੁੰਦਾ।
ਕੁਲਦੀਪ ਨੂੰ ਦੁੱਖ ਸਿਰਫ ਇੰਨਾ ਹੀ ਸੀ ਕਿ ਬਾਹਰ ਤਾਂ ਠੀਕ ਹੈ, ਪਰ ਘਰ ਵਿੱਚ ਵੀ ਉਸਦੇ ਸਾਹਮਣੇ ਹੀ ਉਸ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਅਤੇ ਉਹ ਵੀ ਪਤਾ ਨਹੀਂ ਕਿੰਨੇ ਸਮੇਂ ਤੋਂ। ਗੁੱਸੇ ਵਿੱਚ ਉਸ ਦੇ ਮਨ ਵਿੱਚ ਇੱਕ ਪਲ ਲਈ ਆਇਆ ਕਿ ਦੀਪੀ ਦੇ ਝੂਠ ਦਾ ਹੁਣੇ ਪਰਦਾਫਾਸ਼ ਕਰ ਦੇਵੇ, ਪਰ ਫਿਰ ਸੋਚਿਆ ਕਿ ਥੋੜ੍ਹਾ ਹੋਰ ਇੰਤਜ਼ਾਰ ਕਰੀਏ, ਵੇਖੀਏ ਕਿ ਘਰ ਵਿੱਚ ਹੋਰ ਕੀ ਕੀ ਹੋ ਰਿਹਾ ਹੈ। ਬੇਸ਼ੱਕ ਗੁੱਸੇ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ, ਬੱਚਿਆਂ ਨੂੰ ਕਦੇ-ਕਦੇ ਠੰਡੇ ਮਨ ਨਾਲ ਉਹਨਾਂ ਦੀ ਗਲਤੀ ਦੱਸਣੀ ਚਾਹੀਦੀ ਹੈ, ਨਹੀਂ ਤਾਂ ਕੁਝ ਗਲਤ ਵੀ ਹੋ ਸਕਦਾ ਹੈ। ਰਾਤ ਦੇ 10 ਵਜੇ ਇੱਕ ਫੋਨ ਨੇ ਉਸ ਦੇ ਤਨ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਜਗਤਾਰ ਕਹਿ ਰਿਹਾ ਸੀ, ਪਿੰਕੀ, ਤੈਨੂੰ ਐਨੀ ਰਾਤ ਨੂੰ ਫੋਨ ਕਰਨ ਦੀ ਕੀ ਲੋੜ ਪੈ ਗਈ? ਕੱਲ੍ਹ ਗੱਲ ਕਰਕੇ ਸਮੱਸਿਆ ਦਾ ਹੱਲ ਲੱਭ ਲਵਾਂਗੇ, ਤੂੰ ਚਿੰਤਾ ਨਾ ਕਰ। ਕਿਸ ਦਾ ਫੋਨ ਸੀ, ਪੁੱਛਣ ਤੇ ਜਗਤਾਰ ਟਾਲ ਗਏ, ਪਰ ਉਹਦੇ ਚਿਹਰੇ ਤੇ ਪਰੇਸ਼ਾਨੀ ਦੇ ਨਿਸ਼ਾਨ ਸਾਫ਼ ਦਿਸ ਰਹੇ ਸਨ। ਕੁਲਦੀਪ ਨੂੰ ਆਪਣੀ ਦੁਨੀਆ ਉੱਜੜਦੀ ਹੋਈ ਲੱਗੀ। ਕੁਝ ਦਿਨਾਂ ਵਿੱਚ ਹੀ ਸਭ ਕੁਝ ਅਜੀਬ ਤੇ ਅਣਜਾਣਾ ਲੱਗਣ ਲੱਗਿਆ। ਇਹ ਸਭ ਇੱਕ ਹੋਰ ਹੀ ਰੂਪ ਵਿੱਚ ਸਾਹਮਣੇ ਆ ਰਹੇ ਸਨ। ਮਾਂ ਜੀ, ਜਿਨ੍ਹਾਂ ਨੂੰ ਉਹ ਸਦਾ ਆਪਣੀ ਸਗੀ ਮਾਂ ਮੰਨਦੀ ਰਹੀ, ਉਹਨਾਂ ਦੇ ਮਨ ਵਿੱਚ ਵੀ ਉਸ ਲਈ ਇੰਨੀ ਕੁੜੱਤਣ। ਜਗਤਾਰ ਦਾ ਤਾਂ ਲੱਗਦਾ ਸੀ ਕਿ ਕਿਤੇ ਚੱਕਰ ਚੱਲ ਰਿਹਾ ਹੈ ਤੇ ਦੀਪੀ ਅਤੇ ਨਵਰਾਜ ਦੇ ਤਾਂ ਰੰਗ ਹੀ ਨਿਰਾਲੇ ਲੱਗ ਰਹੇ ਸਨ। ਸਭ ਤੋਂ ਵੱਧ ਹੈਰਾਨੀ ਇਸ ਗੱਲ ਦੀ ਸੀ ਕਿ ਇਹ ਸਾਰੇ ਕੰਮ ਉਸ ਦੇ ਸਾਹਮਣੇ ਹੀ ਉਸ ਦੀ ਕਮਜ਼ੋਰੀ ਦਾ ਫਾਇਦਾ ਚੁੱਕ ਕੇ ਕੀਤੇ ਜਾ ਰਹੇ ਸਨ। ਜਿਸ ਏਅਰਫੋਨ ਨੂੰ ਲਾ ਕੇ ਉਹ ਸਭ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ, ਉਸੇ ਕਰਕੇ ਉਸ ਨੂੰ ਅੱਜ ਕਈ ਅਜਿਹੇ ਸਰਪ੍ਰਾਈਜ਼ ਮਿਲ ਗਏ, ਜਿਨ੍ਹਾਂ ਨੇ ਉਸ ਦੇ ਸ਼ਾਂਤ ਜੀਵਨ ਵਿੱਚ ਇੱਕ ਭੂਚਾਲ ਖੜ੍ਹਾ ਕਰ ਦਿੱਤਾ ਸੀ। ਇਸ ਦਾ ਅੰਤ ਕਿੱਥੇ ਤੇ ਕਿਵੇਂ ਹੋਵੇਗਾ, ਇਹ ਵੀ ਉਹ ਅਜੇ ਅੰਦਾਜ਼ਾ ਨਹੀਂ ਲਾ ਸਕੀ ਸੀ। ਜਿਨ੍ਹਾਂ ਲਈ ਉਸਨੇ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ, ਉਹਨਾਂ ਨੇ ਹੀ ਉਸ ਦੀ ਮਜਬੂਰੀ ਦਾ ਅਜਿਹਾ ਇਨਾਮ ਦਿੱਤਾ। ਉਸ ਦੀ ਮਜਬੂਰੀ ਦਾ ਜਦੋਂ-ਜਦੋਂ ਮਖੌਲ ਉੱਡਦਾ ਰਿਹਾ ਤੇ ਉਹ ਅਣਜਾਣ ਬਣੀ ਰਹੀ, ਪਰ ਹੁਣ ਉਹ ਮਜਬੂਰ ਨਹੀਂ। ਉਸ ਨੇ ਮਨ ਹੀ ਮਨ ਵਿੱਚ ਉਸ ਵਿਗਿਆਪਨ ਦਾ ਧੰਨਵਾਦ ਕੀਤਾ, ਜਿਸ ਕਰਕੇ ਉਸ ਨੂੰ ਨਵੀਂ ਰੌਸ਼ਨੀ ਮਿਲੀ। ਹੁਣ ਉਹ ਕਿਸੇ ਵੀ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਸੀ। ਸਵੇਰੇ ਕਾਲਜ ਜਾਂਦੇ ਸਮੇਂ ਦੀਪੀ ਨੂੰ ਵੱਡਾ ਟਿਫਨ ਫੜਾਉਂਦਿਆਂ ਕੁਲਦੀਪ ਨੇ ਕਿਹਾ, ਅੱਜ ਤੂੰ ਪਿਕਨਿਕ ਤੇ ਜਾ ਰਹੀ ਹੈਂ, ਥੋੜ੍ਹਾ ਵੱਧ ਖਾਣਾ ਰੱਖ ਦਿੱਤਾ ਹੈ, ਕੰਮ ਆ ਜਾਵੇਗਾ। ਅਤੇ ਨਵਰਾਜ, ਤੂੰ ਤਾਂ ਨਵੀਂ ਆਈ ਫਿਲਮ ਦੇਖ ਲਈ, ਕਿਵੇਂ ਲੱਗੀ? ਫਿਰ ਜਗਤਾਰ ਵੱਲ ਮੂੰਹ ਕਰਕੇ ਕਿਹਾ, ਮੇਰੀਆਂ ਸਹੇਲੀਆਂ ਇਸ ਫਿਲਮ ਦੀ ਕਾਫੀ ਤਾਰੀਫ਼ ਕਰ ਰਹੀਆਂ ਸਨ। ਜੇ ਤੁਹਾਡਾ ਅੱਜ ਪਿੰਕੀ ਨਾਲ ਕਿਸੇ ਖਾਸ ਜਗ੍ਹਾ ਜਾਣ ਦਾ ਪ੍ਰੋਗਰਾਮ ਨਾ ਹੋਵੇ ਤਾਂ ਸ਼ਾਮ ਦੇ ਸ਼ੋਅ ਦੀ ਬੁਕਿੰਗ ਕਰ ਲਵਾਂ। ਤਿੰਨੋਂ ਉਸ ਨੂੰ ਹੈਰਾਨੀ ਨਾਲ ਵੇਖ ਰਹੇ ਸਨ। ਆਖਿਰ ਜਗਤਾਰ ਨੇ ਚੁੱਪੀ ਤੋੜੀ, ਜੇਕਰ ਤੂੰ ਫਿਲਮ ਵੇਖਣੀ ਚਾਹੁੰਦੀ ਹੈਂ ਤਾਂ ਟਿਕਟਾਂ ਮੰਗਾ ਲੈ। ਜਿੱਥੋਂ ਤੱਕ ਪਿੰਕੀ ਦੀ ਗੱਲ ਹੈ, ਉਹ ਮੇਰੇ ਇੱਕ ਕਰਮਚਾਰੀ ਦੀ ਪਤਨੀ ਹੈ। ਉਹਦਾ ਪਤੀ ਗੁਰਿੰਦਰ ਬਹੁਤ ਸ਼ਰਾਬ ਪੀਂਦਾ ਹੈ, ਜਿਸ ਕਰਕੇ ਉਸ ਦਾ ਲੀਵਰ ਤੇ ਕਿਡਨੀ ਖਰਾਬ ਹੋ ਗਈ ਹੈ। ਉਸ ਦੀ ਪਤਨੀ ਪਿੰਕੀ ਉਸ ਨੂੰ ਇਲਾਜ ਲਈ ਬੰਗਲੌਰ ਲੈ ਕੇ ਜਾਣਾ ਚਾਹੁੰਦੀ ਹੈ। ਉਹ ਕੱਲ੍ਹ ਉਸ ਦੇ ਇਲਾਜ ਲਈ ਐਡਵਾਂਸ ਲੈਣ ਆਈ ਸੀ। ਕਿਉਂਕਿ ਮੈਂ ਇੱਕ ਜ਼ਰੂਰੀ ਮੀਟਿੰਗ ਵਿੱਚ ਸੀ, ਇਸ ਕਰਕੇ ਮੇਰੇ ਹਸਤਾਖਰ ਨਾ ਹੋਣ ਕਾਰਨ ਅਕਾਊਂਟੈਂਟ ਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਪਰਸੋਂ ਉਸ ਨੇ ਜਾਣਾ ਹੈ। ਉਹ ਜਾਣਨਾ ਚਾਹੁੰਦੀ ਸੀ ਕਿ ਕੱਲ੍ਹ ਮੈਂ ਦਫ਼ਤਰ ਆਵਾਂਗਾ ਜਾਂ ਨਹੀਂ, ਇਸ ਕਰਕੇ ਪਰੇਸ਼ਾਨ ਹੋ ਕੇ ਉਸਨੇ ਫੋਨ ਕੀਤਾ ਸੀ। ਗੁਰਿੰਦਰ ਦੀ ਕੱਚੀ ਗ੍ਰਹਿਸਤੀ ਹੈ। ਉਸ ਦੀਆਂ ਖੁਦ ਦੀਆਂ ਬੁਰੀਆਂ ਆਦਤਾਂ ਕਾਰਨ ਅੱਜ ਉਸ ਦੀ ਜਾਨ ਤੇ ਬਣ ਆਈ। ਇਸ ਕਰਕੇ ਮਨ ਕਾਫੀ ਪਰੇਸ਼ਾਨ ਹੋ ਗਿਆ।
ਤੂੰ ਵੀ ਉਸ ਦੇ ਬਾਰੇ ਸੁਣ ਕੇ ਪਰੇਸ਼ਾਨ ਹੋ ਜਾਂਦੀ, ਇਹ ਸੋਚ ਕੇ ਮੈਂ ਤੇਰੇ ਪੁੱਛਣ 'ਤੇ ਗੱਲ ਟਾਲ ਦਿੱਤੀ ਸੀ, ਜਗਤਾਰ ਨੇ ਆਪਣੀ ਸਫਾਈ ਦਿੰਦੇ ਹੋਏ ਕਿਹਾ। ਕੁਲਦੀਪ ਹਾਲੇ ਜਗਤਾਰ ਦੀਆਂ ਕਈ ਗੱਲਾਂ ਬਾਰੇ ਸੋਚ ਹੀ ਰਹੀ ਸੀ ਕਿ ਦੀਪੀ ਦੀ ਆਵਾਜ਼ ਸੁਣਾਈ ਪਈ, ਮੰਮਾ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਕਿ ਅਸੀਂ ਅੱਜ ਪਿਕਨਿਕ 'ਤੇ ਜਾ ਰਹੇ ਹਾਂ? ਤੂੰ ਕੱਲ੍ਹ ਜਦੋਂ ਗੱਲ ਕਰ ਰਹੀ ਸੀ, ਉਦੋਂ ਮੈਂ ਤੇਰੇ ਕਮਰੇ ਵਿੱਚ ਹੀ ਤਾਂ ਲੇਟੀ ਹੋਈ ਸੀ, ਸ਼ਾਇਦ ਤੂੰ ਧਿਆਨ ਨਹੀਂ ਦਿੱਤਾ। ਧਿਆਨ ਤਾਂ ਦਿੱਤਾ ਸੀ, ਪਰ ਤੈਨੂੰ ਲੱਗਿਆ ਕਿ ਮੰਮੀ ਨੂੰ ਕਿਹੜਾ ਸੁਣਦਾ ਹੈ। ਤੇਰੇ ਕਮਰੇ ਵਿੱਚ ਮੇਰੀ ਮੌਜੂਦਗੀ ਦੇ ਬਾਵਜੂਦ ਤੂੰ ਆਪਣਾ ਪ੍ਰੋਗਰਾਮ ਬਣਾਉਂਦੀ ਰਹੀ। ਮੰਮੀ, ਮੈਨੂੰ ਮਾਫ਼ ਕਰ ਦਿਓ। ਮਾਫ਼ੀ ਮੰਗਣ ਨਾਲ ਕੀ ਸਭ ਗਲਤੀਆਂ ਖਤਮ ਹੋ ਜਾਂਦੀਆਂ ਹਨ? ਲੁੱਕ ਕੇ ਫਿਲਮ ਵੇਖਣਾ, ਪਿਕਨਿਕ 'ਤੇ ਜਾਣਾ, ਕੀ ਇਹ ਸਹੀ ਹੈ? ਤੁਸੀਂ ਦੋਵੇਂ ਕਿਸ ਨੂੰ ਠੱਗ ਰਹੇ ਹੋ, ਮੈਨੂੰ ਜਾਂ ਆਪਣੇ ਆਪ ਨੂੰ? ਅੱਜ ਜਿੰਨੀ ਮਿਹਨਤ ਕਰੋਗੇ, ਕੱਲ੍ਹ ਓਨਾ ਹੀ ਸੁੱਖ ਪਾਓਗੇ। ਅੱਜ ਦੀ ਮੌਜ ਮਸਤੀ ਆਉਣ ਵਾਲੇ ਸਮੇਂ ਨੂੰ ਦੁਖਦਾਈ ਬਣਾ ਸਕਦੀ ਹੈ। ਮੰਮਾ, ਸਾਨੂੰ ਮਾਫ਼ ਕਰ ਦਿਓ, ਹੁਣ ਅਸੀਂ ਅਜਿਹਾ ਕਦੇ ਨਹੀਂ ਕਰਾਂਗੇ, ਨਵਰਾਜ ਅਤੇ ਦੀਪੀ ਨੇ ਇਕੱਠੇ ਕਿਹਾ। ਫਿਰ ਜਗਤਾਰ ਨੇ ਪੁੱਛਿਆ, ਪਰ ਤੁਸੀਂ ਇਹਨਾਂ ਦੀਆਂ ਸ਼ਰਾਰਤਾਂ ਨੂੰ ਫੜਿਆ ਕਿਵੇਂ? ਕੁਲਦੀਪ ਨੇ ਕੰਨਾਂ ਵਿੱਚ ਲਾਇਆ ਏਅਰਫੋਨ ਸਾਵਧਾਨੀ ਨਾਲ ਕੱਢ ਕੇ ਵਿਖਾਇਆ ਤੇ ਕਿਹਾ, ਇਸ ਦੀ ਮਦਦ ਨਾਲ। ਇਹ ਕਦੋਂ ਲਵਾਇਆ? ਪਹਿਲਾਂ ਦੱਸਿਆ ਕਿਉਂ ਨਹੀਂ? ਜਗਤਾਰ ਨੇ ਖੁਸ਼ ਹੋ ਕੇ ਪੁੱਛਿਆ। ਜੇ ਦੱਸ ਦਿੰਦੀ ਤਾਂ ਇਹਨਾਂ ਸਾਰੀਆਂ ਗੱਲਾਂ ਬਾਰੇ ਕਿਵੇਂ ਪਤਾ ਲੱਗਦਾ? ਕੁਲਦੀਪ ਨੇ ਹੌਲੀ ਜਿਹੇ ਦੱਸਦਿਆਂ ਉੱਤਰ ਦਿੱਤਾ। ਇਸ ਦੇ ਨਾਲ ਹੀ ਕੁਲਦੀਪ ਦੇ ਮਨ ਵਿੱਚ ਕੱਲ੍ਹ ਤੋਂ ਘੁੰਮ ਰਹੇ ਕਾਲੇ-ਕਾਲੇ ਬੱਦਲ ਹਟਣ ਲੱਗ ਪਏ ਸਨ। ਸਾਰਿਆਂ ਦੇ ਚਿਹਰੇ 'ਤੇ ਖੁਸ਼ੀ ਸਾਫ਼ ਦਿਖਾਈ ਦੇ ਰਹੀ ਸੀ। ਕੁਲਦੀਪ ਨੂੰ ਮਹਿਸੂਸ ਹੋਣ ਲੱਗ ਪਿਆ ਸੀ ਕਿ ਸਰੀਰ ਦੇ ਹਰ ਅੰਗ ਦੀ ਆਪਣੀ ਮਹੱਤਤਾ ਹੁੰਦੀ ਹੈ, ਆਪਣਾ ਇੱਕ ਉਦੇਸ਼ ਹੁੰਦਾ ਹੈ। ਇਸ ਕਰਕੇ ਜੇ ਕਿਸੇ ਅੰਗ ਵਿੱਚ ਵੀ ਗੜਬੜ ਆ ਜਾਵੇ ਤਾਂ ਤੁਰੰਤ ਇਲਾਜ ਕਰਵਾ ਲੈਣਾ ਚੰਗਾ ਹੁੰਦਾ ਹੈ। ਲੋਕ ਕੀ ਕਹਿਣਗੇ, ਇਹ ਸੋਚ ਕੇ ਆਪਣੇ ਆਪ ਨੂੰ ਤਕਲੀਫ ਦੇਣਾ ਬੇਵਕੂਫੀ ਹੀ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਪੂਰੀ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਅਤੇ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀ ਇਹ ਕਹਾਣੀ ਪਸੰਦ ਆਈ ਤਾਂ ਤੁਸੀਂ ਵੀ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਹਾਈਪ ਵੀ ਜ਼ਰੂਰ ਕਰ ਦੇਣਾ ਅਤੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਨਾ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।